ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 10 ਕਿੱਲੇ ਪੈਪਲਰ ਤੇ 10 ਕਿੱਲੇ ਸ਼ਪੈਦਾ ਵਿਕਾਊ ਹੈ ਜੀ। ਪੈਪਲਰ ਹੈ ਜਿਹੜਾ 5-6 ਸਾਲ ਦਾ ਤੇ ਸ਼ਪੈਦਾ 7 ਸਾਲ ਦਾ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ 84। ਰੇਟ ਵਗੈਰਾ ਤੁਸੀਂ ਮੌਕੇ ਤੇ ਤੈਅ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ ਜੀ। 10 ਕਿੱਲੇ ਸ਼ਪੈਦਾ ਹੈ ਤੇ 10 ਕਿੱਲੇ ਹੀ ਪੈਪਲਰ ਹੈ। 79738 66162, 79738 66162। ਖਰੀਦਣ ਦੇ ਲਈ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਿਊ ਹਾਲੈਂਡ 5500 ਟਰਬੋ ਟਰੈਕਟਰ ਵਿਕਾਊ ਆ। ਨਿਊ ਹਾਲੈਂਡ 5500 ਟਰਬੋ ਟਰੈਕਟਰ ਵਿਕਾਊ ਆ। ਇਹ ਟਰੈਕਟਰ ਬਠਿੰਡਾ ਏਰੀਆ ਦੇ ਵਿੱਚ ਹੈ ਜੀ। 2012 ਮਾਡਲ, ਮਲੋਟ ਨੰਬਰ, 5 ਲੱਖ ਰੁਪਏ ਰੇਟ ਮੰਗਿਆ, ਏਰੀਆ ਬਠਿੰਡਾ। 90230 54014, 90230 54014। ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ 5500 ਟਰਬੋ ਟਰੈਕਟਰ 2012 ਮਾਡਲ 5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਡੀਲ ਕਰ ਸਕਦੇ ਹੋ। ਗੰਨਿਆਂ ਦੀ ਵਢਾਈ ਕਰਨ ਵਾਲੀ ਮਸ਼ੀਨ ਵਿਕਾਊ ਹੈ ਜੀ, ਏਰੀਆ ਮਾਨਸਾ। ਬਾਕੀ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, 6284828066। ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਜਿਹੜੇ ਵੀਰ ਇਸ ਟਾਈਮ ਚੈਨਲ ਦੇ ਨਾਲ ਜੁੜੇ ਹੋਏ ਨੇ, ਤਹਿ ਦਿਲੋਂ ਧੰਨਵਾਦ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, ਤਿੰਨ ਬੇਸਾਂ, 16 ਇੰਚ ਸਪੀਕਰ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, ਤਿੰਨ ਬੇਸਾਂ, 16 ਇੰਚ ਸਪੀਕਰ, 3.5 ਲੱਖ ਵਾਟ ਦਾ ਰੇਟ ਹੈ ਜੀ 30,000, ਏਰੀਆ ਅਟਾਰੀ ਬਾਘਾ ਬਾਰਡਰ। 98146 92998, 98146 92998। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਿਊਜ਼ਿਕ ਸਿਸਟਮ 30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲੋਕੇਸ਼ਨ ਹੈ ਜੀ ਅਟਾਰੀ ਬਾਘਾ ਬਾਰਡਰ। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਮਿਊਜ਼ਿਕ ਸਿਸਟਮ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸੂਣ ਵਾਲੀ ਵੈੜ ਵਿਕਾਊ ਹੈ ਜੀ, 10 ਦਿਨ ਬਾਕੀ ਨੇ, ਏਰੀਆ ਫਤਿਹਗੜ੍ਹ ਸਾਹਿਬ। ਸੂਣ ਵਾਲੀ ਵੈੜ ਵਿਕਾਊ ਹੈ ਜੀ, 10 ਦਿਨ ਹਜੇ ਬਾਕੀ ਨੇ ਸੂਣ ਚ, ਏਰੀਆ ਹੈਗਾ ਜੀ ਫਤਿਹਗੜ੍ਹ ਸਾਹਿਬ। ਰੇਟ ਵੀਰ ਮੌਕੇ ਤੇ ਦੱਸਣਗੇ। ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ ਜੀ ਮਾਲਕ ਵੀਰ ਦਾ, 78885 97243, 78885 97243। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ ਵੈੜ ਜਿਹੜੀ 10 ਦਿਨ ਹਜੇ ਬਾਕੀ ਨੇ, ਰੇਟ ਵਗੈਰਾ ਪੁੱਛ ਕੇ ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ।
ਮਹਿੰਦਰਾ 575 ਟਰੈਕਟਰ ਵਿਕਾਊ ਆ, 2012 ਮਾਡਲ, ਫਸਟ ਓਨਰ ਹੈ, ਪਾਵਰ ਸਟੀਅਰਿੰਗ ਹੈ ਜੀ, double clutch, oil brake. Rate ਹੈ ਜੀ 3,90,000। ਨੰਬਰ ਵੀ 575 ਹੈ, ਟਰੈਕਟਰ ਦਾ ਨੰਬਰ ਹੈ ਜਿਹੜਾ ਉਹ ਵੀ 575 ਹੈ ਜੀ। ਡਬਲ ਕਲੱਚ ਹੈ ਜੀ, ਪਾਵਰ ਸਟੀਅਰਿੰਗ, 2012 ਮਾਡਲ ਮਹਿੰਦਰਾ 575 ਟਰੈਕਟਰ ਵਿਕਾਊ ਆ। 98782 51876, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਜਿਹੜਾ ਫਸਟ ਓਨਰ ਹੈ ਜੀ, 12 ਮਾਡਲ, 3,90,000 ਰੁਪਏ ਦੇ ਵਿੱਚ ਤੁਸੀਂ ਇਹ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਦੇਖ ਲਿਓ ਜੀ। 160 ਕਿੱਲੇ ਜ਼ਮੀਨ ਵਿਕਾਊ ਹੈ ਜੀ, ਬੂਟਿਆਂ ਵਾਲੀ ਜ਼ਮੀਨ ਹੈ ਜੀ ਇਹ, ਤਿੰਨ ਮੋਟਰਾਂ ਨੇ, ਨੇੜੇ ਗੜਸ਼ੰਕਰ। ਰੇਟ ਹੈ ਜੀ 13 ਲੱਖ ਰੁਪਏ, 13 ਲੱਖ ਰੁਪਏ ਕਿੱਲੇ ਰੇਟ ਹੈ ਜੀ। 160 ਕਿੱਲੇ ਬੂਟਿਆਂ ਵਾਲੀ ਜ਼ਮੀਨ ਵਿਕਾਊ ਆ, ਤਿੰਨ ਮੋਟਰਾਂ ਨੇ, ਨੇੜੇ ਗੜਸ਼ੰਕਰ। ਕਣਕ ਝੋਨਾ ਬੀਜਣ ਵਾਲੇ ਵੀਰ ਦੂਰ ਰਹਿਣ ਜੀ, ਕਿਉਂਕਿ ਇਹ ਜਿਹੜੀ ਜ਼ਮੀਨ ਹੈ ਇਹ ਸਿਰਫ ਬੂਟਿਆਂ ਵਾਲੀ ਹੈ ਜੀ, ਬਾਗ ਬੂਟੇ ਤੁਸੀਂ ਇਹ 'ਚ ਲਾ ਸਕਦੇ ਹੋ। ਤੇ ਜਿਹੜੇ ਵੀਰ ਕਣਕ ਝੋਨੇ ਵਾਲੀ ਸਮਝ ਕੇ ਫੋਨ ਕਰਨਗੇ ਉਹ ਵੀਰ ਨਾ ਕਰਨ, ਕਿਉਂਕਿ ਇਹ ਸਿਰਫ ਬੂਟਿਆਂ ਵਾਲੀ 160 ਕਿੱਲੇ ਜ਼ਮੀਨ ਵਿਕਾਊ ਆ, ਤਿੰਨ ਮੋਟਰਾਂ ਨੇ, ਨੇੜੇ ਗੜਸ਼ੰਕਰ ਹੈ ਜੀ। ਰੇਟ 13 ਲੱਖ ਰੁਪਏ ਕਿੱਲੇ ਦਾ। ਇਹ ਸਿਰਫ ਬੂਟਿਆਂ ਵਾਲੀ ਹੀ ਜ਼ਮੀਨ ਹੈ ਤੇ ਜਿਹੜੇ ਵੀਰ ਬਾਗ ਬੂਟੇ ਲਾਉਣ ਦੇ ਚਾਹਵਾਨ ਨੇ ਉਹੀ ਇਸ ਨੰਬਰ ਤੇ ਸੰਪਰਕ ਕਰਨ। ਨੰਬਰ ਨੋਟ ਕਰ ਲਓ, 80544 86105। ਇਸ ਨੰਬਰ ਤੇ ਫੋਨ ਕਰਕੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ। ਜੇਕਰ ਕੋਈ ਵੀ ਭੈਣ ਭਰਾ ਕਿਸੇ ਵੀ ਤਰ੍ਹਾਂ ਦਾ ਛੋਟਾ ਮੋਟਾ ਜਾਂ ਕੋਈ ਵੱਡਾ ਬਿਜ਼ਨਸ ਅੱਗੇ ਵਧਾਉਣਾ ਚਾਹੁੰਦਾ ਚੈਨਲ ਦੇ ਰਾਹੀਂ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਦਿੱਤੇ ਨੰਬਰ ਤੇ, 9877988446। ਇਹ ਚੈਨਲ ਦਾ WhatsApp number ਹੈ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਰਹੇ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।